ਇਹ ਬੱਚੇ ਗੁੱਲੀ ਡੰਡਾ ਖੇਡ ਰਹੇ ਆ, ਕਿਉਂਕਿ ਗੁੱਲੀ ਡੰਡਾ ਸਾਡੇ ਪੰਜਾਬ ਦੀ ਪੁਰਾਣੀ ਖੇਡ ਆ। ਦੇਖੋ ਕਿਵੇਂ ਖੇਡਦੇ ਆ ਗੁੱਲੀ ਡੰਡਾ, ਅੱਜ ਪੂਰੀ ਆਪਾਂ ਦੇਖਦੇ ਆ। ਸਭ ਤੋਂ ਪਹਿਲਾਂ ਗੁੱਲੀ ਨੂੰ ਘਟ ਕੇ, ਇਸ ਤਰ੍ਹਾਂ ਗੁੱਲੀ ਨੂੰ ਘਟਿਆ ਜਾਂਦਾ, ਦੋਨੇ ਪਾਸੇ ਤ੍ਰਿਸ਼ਮੇ ਕਰਕੇ ਵਿਚਾਲੋਂ ਮੋਟਾ ਰੱਖਿਆ ਜਾਂਦਾ ਗੁੱਲੀ ਨੂੰ। ਆਹ ਦੇਖੋ ਇਹ ਕਿਸ ਤਰ੍ਹਾਂ ਬੱਚਾ ਗੁੱਲੀ ਨੂੰ ਬਣਾ ਰਿਹਾ। ਉਸ ਤੋਂ ਬਾਅਦ ਡੰਡੇ ਨੂੰ ਘਟਿਆ ਜਾਂਦਾ, ਕਿਉਂਕਿ ਡੰਡਾ ਵੀ ਜ਼ਰੂਰੀ ਹੁੰਦਾ। ਜੋ ਵੀ ਵਧੀਆ ਡੰਡੇ ਨੂੰ ਬਣਾ ਲੈਂਦੇ ਆ। ਆਹ ਦੇਖੋ, ਇਸ ਤਰ੍ਹਾਂ ਖੇਡ ਦੀ ਸ਼ੁਰੂਆਤ ਹੁੰਦੀ ਆ। ਪਹਿਲਾਂ ਇਹਨਾਂ ਨੂੰ ਗੁੱਲ ਪਾਉਣਾ ਕਹਿੰਦੇ ਆ। ਇਸ ਤਰ੍ਹਾਂ ਗੁੱਲ ਪਾਉਂਦੇ ਆ, ਜਿਸ ਤਰ੍ਹਾਂ ਭੜਕਾਉਂਦੇ ਆ ਇਸ ਤਰ੍ਹਾਂ। ਜਦੋਂ ਸਾਰੇ ਜਣੇ ਗੁੱਲ ਪਾ ਲੈਂਦੇ ਆ, ਤਾਂ ਜਿਹੜਾ ਸਭ ਤੋਂ ਵੱਧ ਗੁੱਲ ਪਾਉਂਦਾ, ਜਾਣੀ ਸਭ ਤੋਂ ਜ਼ਿਆਦਾ ਭੜਕਾਉਂਦਾ ਡੰਡੇ ਦੇ ਉੱਤੇ, ਤਾਂ ਉਸ ਖਿਡਾਰੀ ਦੀ ਵਾਰੀ ਪਹਿਲਾਂ ਆ ਜਾਂਦੀ ਆ। ਦੇਖੋ, ਇਸ ਲੜਕੀ ਦੀ ਹੁਣ ਪਹਿਲਾਂ ਵਾਰੀ ਆ, ਤਾਂ ਕਿਵੇਂ ਸ਼ੁਰੂਆਤ ਕਰਦੀ ਆ ਖੇਡ ਦੀ, ਇਹ ਦੇਖਣ ਯੋਗ ਆ। ਕਿਉਂਕਿ ਆਹ ਦੇਖੋ, ਠੀਕ ਹੈ, ਹੁਣ ਉਹਨੇ ਸਿੱਟਿਆ, ਤਾਂ ਹੁਣ ਦੇਖ, ਇਹਨੇ ਗਰਾਊਂਡ ਦੇ ਵਿੱਚ ਸਿੱਟਣਾ। ਜੇਕਰ ਗਰਾਊਂਡ ਦੇ ਵਿੱਚ ਗੁੱਲੀ ਪਹੁੰਚ ਜਾਂਦੀ ਆ, ਤਾਂ ਇਹਦਾ ਮਤਲਬ ਆ ਉਹ ਖੇਡਣ ਵਾਲਾ ਖਿਡਾਰੀ ਆ ਜਿਹੜਾ ਆਊਟ ਹੋ ਜਾਂਦਾ। ਪਰ ਜੇ ਅਗਰ ਬਚ ਜਾਂਦੀ ਆ, ਗਰਾਊਂਡ ਤੋਂ ਬਾਹਰ ਹੋ ਜਾਂਦੀ ਆ, ਤਾਂ ਉਹ ਬਚ ਜਾਂਦਾ। ਹੁਣ ਆਹ ਜਿਵੇਂ ਦੂਜੇ ਖਿਡਾਰੀ ਦੀ ਵਾਰੀ ਆ ਗਈ ਆ, ਤਾਂ ਉਹ ਕੀ ਕਰਦਾ, ਉਹ ਵਾਰੀ ਲੈਂਦਾ। ਹੁਣ ਆਹ ਦੇਖੋ, ਉਹਨਾਂ ਬਾਹਰ ਚਲਾ ਗਿਆ ਤਾਂ ਦੁਬਾਰਾ ਡੰਨ ਲਾਉਂਦਾ, ਦੁਬਾਰਾ ਉਹ ਗੁੱਲ ਪਾਉਂਦਾ। ਇਸੇ ਤਰ੍ਹਾਂ ਦੋਸਤੋ, ਬਹੁਤ ਸੋਹਣੀ ਖੇਡ ਆ ਤੇ ਪੁਰਾਣੀ ਖੇਡ ਆ ਪੰਜਾਬ ਦੀ। ਤਾਂ ਇਸ ਤਰ੍ਹਾਂ ਗੁੱਲੀ ਨੂੰ ਬਣਾਇਆ ਜਾਂਦਾ। ਤੇ ਜਿਵੇਂ ਗੁੱਲੀ ਇਸ ਤਰ੍ਹਾਂ ਜੇ ਗੋਲ ਕੁੰਡਲ ਦੇ ਕਿਨਾਰੇ ਤੇ ਡਿੱਗਦੀ ਆ ਨਾ, ਤਾਂ ਇਸ ਤਰ੍ਹਾਂ ਇਹਨੂੰ ਅੱਧਾ ਕਿਹਾ ਜਾਂਦਾ। ਫਿਰ ਅੱਧਾ ਡੰਡ ਲਾਉਂਦੇ ਆ। ਆਹ ਦੇਖੋ ਕਿਵੇਂ ਅੱਧਾ ਡੰਡ ਉਹ, ਆਹ ਦੇਖੋ, ਇਸ ਤਰ੍ਹਾਂ ਅੱਧਾ ਲਾਇਆ ਜਾਂਦਾ।